ਸੋਨਾ ਖਰੀਦਣ ਵਾਲਿਆਂ ਦੇ ਲਈ ਇਹ ਵੱਡੀ ਖੁਸ਼ਖਬਰੀ ਹੈ। ਜੇਕਰ ਤੁਸੀਂ ਵੀ ਸੋਨਾ ਖਰੀਦਣ ਬਾਰੇ ਸੋਚ ਰਹੇ ਹੋ ਤਾਂ ਇੱਕ ਖਾਸ ਖਬਰ ਤੁਹਾਡੇ ਲਈ ਹੈ, ਕਿਉਂਕਿ ਸੋਨੇ ਦੇ ਵਿੱਚ ਹੁਣ ਵੱਡੀ ਗਿਰਾਵਟ ਜਿਹੜੀ ਕਿ ਨਜ਼ਰ ਆ ਰਹੀ ਹੈ। ਤਾਂ ਸੋਨੇ ਨੂੰ ਲੈ ਕੇ ਵੱਡੀ ਅਪਡੇਟ Khabarwaale TV ਦੇ ਉੱਤੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਸੋਨਾ ਹੁਣ ਸਸਤਾ ਹੋ ਰਿਹਾ ਹੈਗਾ, ਜਿੱਥੇ ਪਿਛਲੇ ਦਿਨ ਹੀ ਦੱਸ ਦਈਏ ਕਿ ਸੋਨੇ ਦਾ ਭਾਵ ਵਾਧਾ ਨਜ਼ਰ ਆ ਰਿਹਾ ਸੀਗਾ, ਪਰ ਹੁਣ ਅਗਲੇ ਇੱਕ ਹਫ਼ਤੇ ਤੱਕ ਸੋਨੇ ਦੇ ਵਿੱਚ ਵੱਡੀ ਗਿਰਾਵਟ ਜਿਹੜੀ ਕਿ ਆ ਸਕਦੀ ਹੈ। ਤਾਂ ਪੂਰੀ ਅਪਡੇਟ ਕੀ ਹੈ, ਤੁਹਾਨੂੰ ਦੱਸ ਦਿੰਦੇ ਹਾਂ। ਦੱਸ ਦਈਏ ਕਿ ਵਿਸ਼ਵ ਪੱਧਰ ਦੇ ਉੱਤੇ ਘਟਦੇ ਤਣਾਅ ਅਤੇ ਅਮਰੀਕੀ ਆਰਥਿਕ ਸੰਕੇਤਾਂ ਦੀ ਜੋ ਕਿ ਅਨਿਸ਼ਚਿਤਤਾ ਦੇ ਚਲਦੇ ਸੋਨੇ ਦੀਆਂ ਕੀਮਤਾਂ ਦੇ ਵਿੱਚ ਕਮੀ ਆਉਣਾ ਦਾ ਰੁਝਾਨ ਜਾਰੀ ਹੈ। ਮਾਹਿਰਾਂ ਦਾ ਕਹਿਣਾ ਹੈਗਾ ਕਿ ਆਉਣ ਵਾਲੇ ਹਫ਼ਤਿਆਂ ਦੇ ਵਿੱਚ ਇਹ ਕਮੀ ਹੋਰ ਵੀ ਵੱਧ ਸਕਦੀ ਹੈ। ਤਾਂ ਸੋਨਾ ਖਰੀਦਣ ਦੇ ਚਾਹਵਾਨਾਂ ਦੇ ਲਈ ਇਹ ਬਹੁਤ ਵੱਡੀ ਖਬਰ ਹੈ। ਤਾਂ ਦੱਸ ਦਈਏ ਕਿ ਤਾਂ ਕੁਝ ਦਿਨ ਰੁਕਣਾ ਤੁਹਾਡੇ ਹਿੱਤ ਦੇ ਵਿੱਚ ਹੋ ਸਕਦਾ ਹੈ। ਤਾਂ ਭੂ ਰਾਜਨੀਤਿਕ ਤਣਾਅ ਦੇ ਵਿੱਚ ਆਈ ਥੋੜੀ ਕਮੀ ਦੇ ਮੱਦੇਨਜ਼ਰ ਭਾਰਤ ਦੇ ਵਿੱਚ ਸੋਨੇ ਦੀ ਕੀਮਤ ਦੇ ਵਿੱਚ ਕਮੀ ਆਈ ਹੈ। ਇਸ ਸਾਲ ਪਹਿਲੀ ਵਾਰ 23 ਅਪ੍ਰੈਲ ਨੂੰ ਸੋਨੇ ਨੇ ਇਤਿਹਾਸਕ 1 ਲੱਖ ਰੁਪਏ ਪ੍ਰਤੀ 10 ਗ੍ਰਾਮ ਦਾ ਜਿਹੜਾ ਕਿ ਪੱਧਰ ਛੁਇਆ ਸੀਗਾ, ਕਿਉਂਕਿ 1 ਅਪ੍ਰੈਲ ਨੂੰ ਸੋਨੇ ਨੇ ਇੱਕੋ ਦਮ ਉਛਾਲ ਮਾਰਿਆ ਸੀਗਾ, 1 ਲੱਖ ਤੋਂ ਵੀ ਪਾਰ ਹੋ ਗਿਆ ਸੀਗਾ, ਜਿਸ ਤੋਂ ਬਾਅਦ ਇਸ ਦੇ ਵਿੱਚ ਤੇਜ਼ੀ ਦੇ ਨਾਲ ਗਿਰਾਵਟ ਆਈ ਹੈ। ਹਾਲਾਂਕਿ ਉਸ ਤੋਂ ਬਾਅਦ ਲਗਾਤਾਰ ਸੋਨੇ ਦੀ ਕੀਮਤ ਦੇ ਵਿੱਚ ਉਤਾਰ ਚੜਾਵ ਦੇਖਣ ਨੂੰ ਮਿਲ ਰਿਹਾ। ਕਦੇ ਸੋਨਾ ਸਸਤਾ ਹੋ ਰਿਹਾ ਸੀਗਾ, ਕਦੇ ਮਹਿੰਗਾ ਹੋ ਰਿਹਾ ਸੀਗਾ। ਤਾਂ ਸੋਮਵਾਰ ਯਾਨੀ ਕਿ ਅੱਜ 30 ਜੂਨ ਹੈ, 30 ਜੂਨ 2025 ਹੈ, ਤਾਂ 24 ਕੈਰਟ ਸੋਨਾ ਪ੍ਰਤੀ 10 ਗ੍ਰਾਮ ਜੋ ਕਿ 97,583 ਦੀ ਦਰ ਦੇ ਨਾਲ ਵੇਚਿਆ ਜਾ ਰਿਹਾ, ਜਦਕਿ 22 ਕੈਰਟ ਸੋਨੇ ਦਾ ਭਾਅ ਸ਼ੁਰੂਆਤੀ ਕਾਰੋਬਾਰ ਜੇਕਰ ਗੱਲ ਕੀਤੀ ਜਾਵੇ ਤਾਂ 89,463 ਹੈ। ਕੁੱਲ ਮਿਲਾ ਕੇ ਅੱਜ ਦੋਵੇਂ ਹੀ ਕਿਸਮਾਂ ਦੇ ਸੋਨੇ ਦੀ ਕੀਮਤ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਰਾਸ਼ਟਰੀ ਰਾਜਧਾਨੀ Delhi ਦੇ ਵਿੱਚ ਜੇਕਰ ਸੋਨੇ ਦੀ ਕੀਮਤ ਦੀ ਗੱਲ ਕੀਤੀ ਜਾਵੇ ਤਾਂ 22 ਕੈਰਟ ਸੋਨਾ ਪ੍ਰਤੀ 10 ਗ੍ਰਾਮ ਜੋ ਕਿ 89,460 ਦੀ ਦਰ ਦੇ ਨਾਲ ਵੇਚਿਆ ਜਾ ਰਿਹਾ, ਜਦਕਿ 24 ਕੈਰਟ ਸੋਨੇ ਦੀ ਕੀਮਤ 97,583 ਰੁਪਏ 83 ਪ੍ਰਤੀ 10 ਗ੍ਰਾਮ ਹੈ। ਵਿਦਿਅਕ ਰਾਜਧਾਨੀ ਮੁੰਬਈ ਦੇ ਵਿੱਚ ਵੀ 22 ਕੈਰਟ ਸੋਨਾ ਜੋ ਕਿ 89,317 ਅਤੇ 24 ਕੈਰਟ ਸੋਨਾ 97,437 ਪ੍ਰਤੀ 10 ਗ੍ਰਾਮ ਦੇ ਹਿਸਾਬ ਦੇ ਨਾਲ ਵਪਾਰ ਕਰ ਰਿਹਾ ਹੈ। IT ਹੱਬ ਬੈਂਗਲੁਰੂ ਦੇ ਵਿੱਚ ਦੱਸ ਦਈਏ ਕਿ 22 ਕੈਰਟ ਸੋਨਾ ਜੋ ਕਿ 89,305 ਅਤੇ 24 ਕੈਰਟ ਸੋਨਾ 97,424 ਪ੍ਰਤੀ 10 ਗ੍ਰਾਮ ਦੇ ਹਿਸਾਬ ਦੇ ਨਾਲ ਵੇਚਿਆ ਜਾ ਰਿਹਾ। ਇਸ ਤਰੀਕੇ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਚੇਨਈ ਤੇ ਕੋਲਕਾਤਾ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਸੋਨੇ ਦੇ ਵਿੱਚ ਗਿਰਾਵਟ ਜਿਹੜੀ ਕਿ ਨਜ਼ਰ ਆਈ ਹੈ। ਤਾਂ ਅਮਰੀਕਾ ਅਤੇ ਚੀਨ ਦੇ ਵਿਚਕਾਰ ਵਪਾਰਕ ਤਣਾਅ ਦੇ ਵਿੱਚ ਕਮੀ ਅਤੇ ਕਮਜ਼ੋਰ ਡਾਲਰ ਦੇ ਕਾਰਨ ਸੋਮਵਾਰ ਨੂੰ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਸੋਨੇ ਦੀ ਕੀਮਤ ਦੇ ਵਿੱਚ ਵਾਧਾ ਦੇਖਣ ਨੂੰ ਮਿਲਿਆ ਸੀਗਾ। ਹਾਲਾਂਕਿ ਸਪਾਟ ਗੋਲਡ 0.3% ਵੱਧ ਕੇ 3.281 ਪੁਆਇੰਟ ਜੋ ਕਿ 65 ਪ੍ਰਤੀ ਔਂਸ ਦੇ ਉੱਤੇ ਵਿਕ ਰਿਹਾ ਹੈ। ਤਾਂ ਕੈਨੇਡਾ ਦੇ ਵੱਲੋਂ ਟਰੰਪ ਨੂੰ ਧਮਕੀ ਵੀ ਦਿੱਤੀ ਗਈ ਸੀਗੀ। ਦੱਸ ਦਈਏ ਕਿ ਜਾਣਕਾਰੀ ਦੇ ਮੁਤਾਬਕ ਰੇਅਰ ਅਰਥ ਮਾਦਿਆਂ ਦੀ ਗੋਸਟਿੰਗ ਭੇਜੀ ਗਈ ਡਿਲੀਵਰੀ ਦੇ ਮਾਮਲੇ ਦੇ ਵਿੱਚ ਚੀਨ ਅਤੇ ਅਮਰੀਕਾ ਵਿਚਕਾਰ ਜੋ ਕਿ ਸਹਿਮਤੀ ਬਣ ਗਈ ਸੀਗੀ। ਦੂਜੇ ਪਾਸੇ ਕੈਨੇਡਾ ਦੇ ਵੱਲੋਂ ਇੱਕ ਅਮਰੀਕੀ ਕੰਪਨੀ ਦੇ ਉੱਤੇ ਟੈਕਸ ਲਗਾਉਣ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨਾਰਾਜ਼ ਹੋ ਗਏ ਸਨ। ਤਾਂ ਟਰੰਪ ਨੇ ਕੈਨੇਡਾ ਦੇ ਨਾਲ ਚੱਲ ਰਹੀਆਂ ਵਪਾਰਕ ਗੱਲਬਾਤਾਂ ਰੋਕ ਦਿੱਤੀਆਂ ਅਤੇ ਧਮਕੀ ਦਿੱਤੀ ਹੈ ਕਿ ਉਹ ਇੱਕ ਹਫ਼ਤੇ ਦੇ ਅੰਦਰ ਕੈਨੇਡਾ ਉੱਤੇ ਨਵੇਂ ਟੈਰਿਫ ਲਾਗੂ ਕਰ ਦੇਣਗੇ। ਤਾਂ ਸੋਨਾ ਖਰੀਦਣ ਦੇ ਚਾਹਵਾਨਾਂ ਲਈ ਇਹ ਬਹੁਤ ਵੱਡੀ ਜਿਹੜੀ ਕਿ ਖੁਸ਼ਖਬਰੀ ਵੀ ਕਹਿ ਸਕਦੇ ਹਾਂ, ਕਿਉਂਕਿ ਸੋਨੇ ਦੀ ਕੀਮਤ ਦੇ ਵਿੱਚ ਭਾਰੀ ਗਿਰਾਵਟ ਜਿਹੜੀ ਕਿ ਆਈ ਹੈ, 5500 ਸਸਤਾ ਸੋਨਾ ਜਿਹੜਾ ਕਿ ਹੋ ਸਕਦਾ ਹੈ। ਤਾਂ 16 ਜੂਨ ਨੂੰ ਸੋਨੇ ਨੇ MCX ਦੇ ਉੱਤੇ 1,01,078 ਪ੍ਰਤੀ 10 ਗ੍ਰਾਮ ਦਾ ਅੱਜ ਤੱਕ ਦਾ ਸਭ ਤੋਂ ਉੱਚਾ ਭਾਅ ਛੂਹਿਆ ਸੀਗਾ, ਪਰ ਇਸ ਤੋਂ ਬਾਅਦ ਲਗਭਗ 5500 ਦੀ ਗਿਰਾਵਟ ਆ ਚੁੱਕੀ ਹੈ ਤੇ ਹੁਣ ਸੋਨਾ ਜੋ ਕਿ 97,000 ਦੇ ਕੋਲ ਹੈਗਾ ਤੇ ਇਹ ਭਾਅ ਦੱਸ ਦਈਏ ਕਿ ਲਗਭਗ 5% ਘਟੇ ਨੇ। ਇਸ ਗਿਰਾਵਟ ਦੇ ਪਿੱਛੇ ਵੱਡੀ ਵਜ੍ਹਾ ਇਹ ਹੈ ਕਿ ਮੱਧ ਪੂਰਬ, ਮਿਡਲ ਈਸਟ ਦੇ ਵਿੱਚ ਜੰਗ ਦੇ ਆਸਾਰ ਲਗਭਗ ਖਤਮ ਹੋ ਗਏ ਨੇ, ਜਿਸ ਕਰਕੇ ਨਿਵੇਸ਼ਕਾਂ ਨੂੰ ਹੁਣ ਖਤਰਾ ਮਹਿਸੂਸ ਨਹੀਂ ਹੋ ਰਿਹਾ। ਅਜਿਹੇ ਹਾਲਾਤਾਂ ਦੇ ਵਿੱਚ ਉਹ ਸੋਨੇ ਵਰਗੇ ਸੇਫ ਹੈਵਨ ਤੋਂ ਪੈਸਾ ਕੱਢ ਕੇ ਸ਼ੇਅਰ ਬਾਜ਼ਾਰ ਵਰਗੀਆਂ ਹੋਰ ਜਾਇਦਾਦਾਂ ਦੇ ਵੱਲ ਰੁਝਾਨ ਕਰ ਰਹੇ ਨੇ। ਤਾਂ ਸੋਨੇ ਨੂੰ ਲੈ ਕੇ ਇਹ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਸੋਨਾ ਇੱਕ ਅਜਿਹੀ ਚੀਜ਼ ਹੈ ਜੋ ਕਿ ਹਰ ਕੋਈ ਇਸ ਨੂੰ ਖਰੀਦਣਾ ਚਾਹੁੰਦਾ ਹੈ, ਕਿਉਂਕਿ ਵਿਆਹ, ਸ਼ਾਦੀ, ਤਿਉਹਾਰਾਂ ਦੇ ਵਿੱਚ ਇਸ ਦਾ ਮਹੱਤਵ ਜੋ ਕਿ ਜੇਕਰ ਭਾਰਤ ਦੀ ਗੱਲ ਕੀਤੀ ਜਾਵੇ ਤਾਂ ਭਾਰਤ ਦੇ ਵਿੱਚ ਸੋਨੇ ਦੀ ਮਹੱਤਤਾ ਬਹੁਤ ਜ਼ਿਆਦਾ ਹੁੰਦੀ ਹੈ। ਵਿਆਹ ਹੋਵੇ, ਸ਼ਾਦੀ ਹੋਵੇ ਜਾਂ ਫਿਰ ਕੋਈ ਹੋਰ ਸਮਾਗਮ ਕਿਉਂ ਨਾ ਹੋਵੇ, ਪ੍ਰੋਗਰਾਮ ਹੋਵੇ, ਤਿਉਹਾਰਾਂ ਦੇ ਵਿੱਚ ਇਸ ਦੀ ਮਹੱਤਤਾ ਹੋਰ ਵੀ ਦੁੱਗਣੀ ਹੋ ਜਾਂਦੀ ਹੈ। ਤਾਂ ਹੁਣ ਸੋਨੇ ਨੂੰ ਲੈ ਕੇ ਜੋ ਅਪਡੇਟ ਸਾਹਮਣੇ ਆ ਰਹੀ ਹੈ, ਜੋ ਗਿਰਾਵਟ ਆਈ ਹੈ, ਉਸ ਨੂੰ ਲੈ ਕੇ ਬਾਜ਼ਾਰਾਂ ਦੇ ਵਿੱਚ ਵੀ ਲੋਕਾਂ ਦੀ ਭੀੜ ਜਿਹੜੀ ਕਿ ਲੱਗਣੀ ਸ਼ੁਰੂ ਹੋ ਚੁੱਕੀ ਹੈ। ਹਾਂ, ਜੋ ਕਿ ਦੱਸ ਦਈਏ ਕਿ ਹੜਕੰਪ ਮਚ ਚੁੱਕਿਆ ਹੈਗਾ ਸੋਨੇ ਦੀ ਇਸ ਗਿਰਾਵਟ ਨੂੰ ਲੈ ਕੇ, ਕਿਉਂਕਿ ਅਚਾਨਕ ਇੱਕੋ ਦਮ ਰੇਟ ਵੱਧਦਾ ਹੈ ਤਾਂ ਇੱਕੋ ਦਮ ਰੇਟ ਘੱਟ ਹੋ ਜਾਂਦਾ। 5500 ਰੁਪਏ ਦੀ ਸੋਨੇ ਦੇ ਵਿੱਚ ਸਿੱਧੀ ਗਿਰਾਵਟ ਜਿਹੜੀ ਕਿ ਨਜ਼ਰ ਆਈ ਹੈ।